ਮਹਾ ਮੰਡਲੇਸ਼ਵਰ ਦੀ ਗੱਦੀ ਪਟਿਆਲਾ ਵਾਸੀਆਂ ਨਸੀਬ ਹੋਈ ਹੈ ਤੁਹਾਡੇ ਥਰੂ ਤੁਸੀਂ ਅੱਜ ਮਹਾ ਮੰਡਲੇਸ਼ਵਰ ਬਣੇ ਹੋ ਕੀ ਕਹੋਗੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਈ ਜੈ ਮਹਾਕਾਲ ਮਾਈ ਦੀ ਕਿਰਪਾ ਨਾਲ ਸ਼ਹਿਰ ਕੀ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਜਿਹੜੀ ਇਹ ਜ਼ਿੰਮੇਵਾਰੀ ਮਹਾ ਮੰਡਲੇਸ਼ਵਰ ਦੀਆਂ ਅਖਾੜੇ ਨੇ ਯਕੀਨ ਦਿਤਾ ਕੇ ਸ਼੍ਰੀ ਹਰੀਗ੍ਰੀ ਜੀ ਮਹਾਰਾਜ ਨੇ ਆਚਾਰੀਏ ਮਹਾ ਮੰਡਲੇਸ਼ਵਰ ਜੀ ਨੇ ਦਾਸ ਦੇ ਮੋਢਿਆਂ ਤੇ ਰੱਖੀ ਹੈ ਮਾਈ ਦੇ ਚਰਨਾਂ 'ਚ ਕਿਉਂਕਿ ਪਟਿਆਲਾ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਸ਼੍ਰੀ ਭੂਮ ਧਰਤੀ ਹੈ ਉਹਨਾਂ ਦੇ ਚਰਨਾਂ 'ਚ ਦੋਵੇਂ ਜਿਹੜੀਆਂ ಅಪਾਰ ਸ਼ਕਤੀਆਂ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਇਹ ਜਿਹੜੀ ਤਾਕਤ ਮੈਨੂੰ ਮਿਲੀ ਹੈ ਤੇ ਸਾਰੇ ਪਟਿਆਲੇ ਦੀ ਤਾਕਤ ਦਾ ਸਾਰੇ ਪੰਜਾਬ ਦੀ ਤਾਕਤ ਹੈ ਇਸ ਕਰਕੇ ਇਹਨਾਂ ਮੁੰਡਿਆਂ ਨੂੰ ਇੰਨੀ ਕੁ ਤਾਕਤ ਦੇਣ ਵੀ ਮੈਂ ਧਰਮ ਤੇ ਚੱਲ ਸਕਾਂ ਜਿਹੜਾ ਕਦਮ ਕਦਮ ਹੈ ਉਹ ਧਰਮ ਦੇ ਲੇਖੇ ਲਾ ਸਕਾਂ ਇਹ ਹੀ ਮਾਈ ਦੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਦੋਨਾਂ ਦੇ ਚਰਨਾਂ 'ਚ ਬੇਨਤੀ ਹੈ ਤੇ ਸਾਰੇ ਪਟਿਆਲਾ ਵਾਸੀਆਂ ਦੀ ਗੱਦੀ ਹੈ ਨਾ ਕਿ ਮੇਰੀ ਹੈ ਸਾਰੇ ਪੰਜਾਬ ਵਾਸੀਆਂ ਦੀ ਇਹ ਜਿਹੜੇ ਸਨਾਤਨੀ ਨੇ ਜਿਹੜੇ ਰਾਮਚੰਦਰ ਜੀ ਨੂੰ ਪਿਆਰ ਕਰਦੇ ਨੇ ਉਹ ਸਾਰਿਆਂ ਦੀ ਇਹ ਗੱਦੀ ਹੈ ਜਿਹੜੀ ਕਿਉਂਕਿ ਮੇਰੇ ਰੂਪ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਮਿਲੀ ਹੈ ਚਾਹੇ ਮੈਂ ਆ ਚਾਹੇ ਨਰਾਗ ਜੀ ਤੁਸੀਂ ਆ ਚਾਹੇ ਬਾਕੀ ਪ੍ਰੈਸ ਦੇ ਭਰਾ ਨੇ ਜਾਂ ਪਟਿਆਲਾ ਵਾਸੀ ਨੇ ਤੁਸੀਂ ਸਾਰੇ ਹੀ ਮਾਮ ਬਟਲੇਸ਼ੋਰ ਬਣੇ ਹੋ ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਵਧਾਈਆਂ ਗੁਰੂ ਜੀ ਤੋਂ ਬਾਅਦ ਤੁਸੀਂ ਇਹ ਸੇਵਾ ਕੀਤੀ ਹੈ ਤੁਹਾਨੂੰ ਇਹ ਪੱਕ ਜਿਹੜੀ ਹੈ ਮਿਲੀ ਹੈ ਗੁਰੂ ਜੀ ਨੂੰ ਧੰਨਵਾਦ ਕਰੂੰਗਾ ਇਸ ਤੋਂ ਬਾਅਦ ਮਾਈ ਦਾ ਮੱਥਾ ਟੇਕਣ ਤੋਂ ਬਾਅਦ ਤੁਰੰਤ ਸੈਕਟਰ 45 ਚ ਜਿੱਥੇ ਗੁਰੂ ਜੀ ਬ੍ਰਾਹਮਣੀ ਸਮਾਦੀ ਲਈ ਸੀ ਮਹਾਰਾਜ ਜੀ ਨੇ ਉਹਨਾਂ ਇਸ ਤੋਂ ਬਾਅਦ ਸਿੱਧਾ ਕਟਰ 45 ਦੇ ਵਿੱਚ ਉਹਨਾਂ ਨੇ ਨਮਸਤਕ ਹੋਣ ਲਈ ਜਾਵਾ ਕਿਉਂਕਿ ਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰਕੇ ਆਵਾਂਗਾ ਜਿੰਮੇਵਾਰੀ ਉਹਨਾਂ ਦੀ ਸੀ ਤੇ ਸਾਰਾ ਕੁਝ ਉਹਨਾਂ ਦਾ ਹੈ ਤੇ ਉਹਨਾਂ ਦੇ ਰਹੇਗਾ ਮਹਾਰਾਜ ਜੀ ਮੈਨੂੰ ਆਪਣੇ ਤਰ੍ਹਾਂ ਧਰਮ ਤੇ ਚੱਲਣ ਦੀ ਜਿਹੜੀ ਤਾਕਤ ਆ ਉਹ ਹਮੇਸ਼ਾ ਬਖਦੇ ਰਹਿਣ ਤੇ ਹਿੰਦੂ ਸਿੱਖ ਭਾਈਚਾਰੇ ਦਾ ਜਿਹੜਾ ਪੁਲ ਆ ਉਹ ਮੈਨੂੰ ਬਣਾ ਕੇ ਰੱਖਣ ਜਿਹੜਾ ਸਨਾਤਨ ਦੇ ਵਿੱਚ ਹੁਣ ਕਿਤੇ ਕਿਤੇ ਦੇਖਣ ਨੂੰ ਮਿਲਦਾ ਹੈ ਕਿ ਆਪਸ ਦੇ ਵਿੱਚ ਬਹੁਤ ਸਾਰਾ ਫਾੜ ਪਿਆ ਹੋਇਆ ਨਜ਼ਰ ਆਉਂਦਾ ਹੈ ਇਸ਼ੂ ਦੁੱਖ ਕਰਨ ਲਈ ਸੇਵਾ ਬਨਵਾਓ ਦੇਖੋ ਸਮਾਂ ਜਿਹੜਾ ਬੜੀ ਵੱਡੀ ਚੀਜ਼ ਹੈ ਸਮੇ ਨੇ ਹਮੇਸ਼ਾ ਹੀ ਜਿੱੱਡੇ ਮਰਜੀ ਕਾੜਨੇ ਉਹ ਸਮਾਪਤ ਕੀਤੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਆਇਕਤਾ ਤੇ ਜਿਹੜੀ ਅਖੰਡਤਾ ਉਹ ਦੁਬਾਰਾ ਫਿਰ ਇੱਕ ਹੋਏਗੀ ਅੱਜ ਵੀ ਤੁਸੀਂ ਦੇਖ ਰਹੇ ਮੇਰੇ ਜਿਹੜੇ ਦੂਜੇ ਭਰਾ ਨੇ ਕੇਰ ਜੀ ਮੇਰੇ ਨਾਲ ਖੜੇ ਆ ਹੋਰ ਸਾਥੀ ਜਿੰਨੇ ਖੜੇ ਆ ਲੱਖ ਵੱਖ ਜਥੇ ਬੰਦੀਆਂ ਦੇ ਜਿੰਨੇ ਆਗੂ ਨੇ ਉਹ ਸਾਰੇ ਆਏ ਹੋਏ ਨੇ ਤੇ ਇਹ ਏਕਤਾ ਦਾ ਹੀ ਸਬੂਤ ਹੈ ਜੀ ਇੱਕ ਨਾਰਾ ਬਹੁਤ ਬਚਿੱਲਤ ਹੋ ਰਿਹਾ ਉਸ ਇੱਕ ਹਿੰਦੂ ਪ੍ਰੰਤੂ ਹੁੰਦਾ ਬਟ ਉਹਦੇ ਤੋਂ ਕਟੋਗੇ ਕਿਹਨੂੰ ਜਿੱਦਾ ਦੇਖਦੇ ਹਾਂ ਬਿਲਕੁਲ ਉਹ ਨਾਰਾ ਜਿਹੜਾ ਜੀ ਸਰਜੀਤ ਹੋਣਾ ਚਾਹੀਦਾ ਕਰ ਕਰ ਪਹੁੰਚਣਾ ਚਾਹੀਦਾ ਹਰ ਇੱਕ ਸਨਾਤਨੀ ਤੱਕ ਪਹੁੰਚਣਾ ਚਾਹੀਦਾ ਕਿਉਂਕਿ ਜਿਹੜਾ ਸਾਡਾ ਟਾਈਮ ਹੈ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਹੈ ਉਹ ਜਿਹੜੀ ਜਨਰੇਸ਼ਨ ਤੇ ਉਹਨਾਂ ਦੀ ਕਾਊਂਟਿੰਗ ਸਾਡੇ ਤੋਂ ਬਹੁਤ ਵੱਡੀ ਹੈ ਤੇ ਜੇ ਅਸੀਂ ਵਟਾਂਗੇ ਤਾਂ ਬਿਲਕੁਲ ਕਟਾਂਗੇ ਇਕੱਠੇ ਰਵਾਂਗੇ ਤਾਂ ਹਮੇਸ਼ਾ ਸੁਰੱਖਿਅਤ ਰਵਾਂਗੇ ਇੱਕ ਮਹਾ ਮੈਨੇਜਰ ਦੀ ਪੋਸਟ ਹੈ ਉਹਦੀ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ ਕਿੰਨੇ ਕੋਲ ਜ਼ਿੰਮੇਵਾਰੀਆਂ ਤੇ ਕਿੰਨਾ ਕੁ ਤੌਰ ਤੇ ਪਟਿਆਲੇ ਦੇ ਬਾਹਰ ਦੇ ਦੇਖੋ ਸਮਾਤਾ ਮਾਈ ਦੇ ਹੁਕਮਾਂ ਨਾਲ ਦੇਣਾ ਪਰ ਪਟਿਆਲੇ ਦਾ ਜੰਪਾਲ ਹੁਣ ਕਰਕੇ ਪਟਿਆਲੇ ਦੀ ਗੱਦੀ ਹੁਣ ਕਰਕੇ ਪਟਿਆਲੇ ਤੋਂ ਪੰਜਗਰਤਪੁਰ ਪੰਚਾਨੰਦ ਗਿਰੀ ਮਹਾਰਾਜ ਹੁਣ ਕਰਕੇ ਸਮਸਤ ਭਾਰਤ ਨਾਲ ਪਹਿਲ ਜਿਹੜੀ ਪਟਿਆਲੇ ਨੂੰ ਰਹੇਗੀ ਮਹਾ ਮੰਡਲੇਸ਼ਵਰ ਦੀ ਗੱਦੀ ਪਟਿਆਲਾ ਵਾਸੀਆਂ ਦਾ ਨਸੀਬ ਹੋਈ ਹੈ ਤੁਹਾਡੇ ਥਰੂ ਤੁਸੀਂ ਅੱਜ ਮਹਾ ਮੰਡਲੇਸ਼ਰ ਬਣੇ ਹੋ ਕੀ ਕਹਿੰਦੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਈ ਜੈ ਮਹਾਕਾਲ ਮਾਈ ਦੀ ਕਿਰਪਾ ਨਾਲ ਸ਼ਰਕੀ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਜਿਹੜੀ ਉਹ ਜ਼ਿੰਮੇਵਾਰੀ ਮਹਾ ਮੜਲੇਸ਼ਵਰ ਦੇ ਅਖਾੜੇ ਨੇ ਯਕੀਨ ਜਿਤਾ ਕੇ ਸ੍ਰੀ ਹਰੀਗ੍ਰੀ ਜੀ ਮਹਾਰਾਜ ਨੇ ਆਚਾਰੀਏ ਮਹਾ ਮੜਲੇਸ਼ਵਰ ਜੀ ਨੇ ਦਾਸ ਦੇ ਮੋਢਿਆਂ ਤੇ ਰੱਖੀ ਹੈ ਮਾਈ ਦੇ ਚਰਨਾਂ ਕਿਉਂਕਿ ਪਟਿਆਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੂਹ ਧਰਤੀ ਹੈ ਉਹਨਾਂ ਦੇ ਚਰਨਾਂ ਦੋਵੇਂ ਜਿਹੜੀਆਂ ಅಪਾਰ ਸ਼ਕਤੀ ਹੈ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਇਹ ਜਿਹੜੀ ਤਾਕਤ ਮੈਨੂੰ ਮਿਲੀ ਹੈ ਤੇ ਸਾਰੇ ਪਟਿਆਲੇ ਦੀ ਤਾਕਤ ਹੈ ਸਾਰੇ ਪੰਜਾਬ ਦੀ ਤਾਕਤ ਹੈ ਇਸ ਕਰਕੇ ਇਹਨਾਂ ਮੁੰਡਿਆਂ ਨੂੰ ਇੰਨੀ ਕੁ ਤਾਕਤ ਦੇਣ ਵੀ ਮੈਂ ਧਰਮ ਤੇ ਚੱਲ ਸਕਾਂ ਜਿਹੜਾ ਕਦਮ ਕਦਮ ਹੈ ਉਹ ਧਰਮ ਦੇ ਲੇਖੇ ਲਾ ਸਕਾਂ। ਇਹ ਹੀ ਮਾਈ ਦੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਦੋਨਾਂ ਦੇ ਚਰਨਾਂ 'ਚ ਬੇਨਤੀ ਹੈ ਤੇ ਸਾਰੇ ਪਟਿਆਲਾ ਵਾਸੀਆਂ ਦੀ ਗੱਦੀ ਹੈ ਨਾ ਕਿ ਮੇਰੀ ਹੈ। ਸਾਰੇ ਪੰਜਾਬ ਵਾਸੀਆਂ ਦੀ ਹੈ ਜਿਹੜੇ ਸਨਾਤਨੀ ਨੇ ਜਿਹੜੇ ਰਾਮਚੰਦਰ ਜੀ ਨੂੰ ਪਿਆਰ ਕਰਦੇ ਨੇ ਉਹ ਸਾਰਿਆਂ ਦੀ ਇਹ ਗੱਦੀ ਹੈ ਜਿਹੜੀ ਕਿਉਂਕਿ ਮੇਰੇ ਰੂਪ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਮਿਲੀ ਹੈ। ਚਾਹੇ ਮੈਂ ਆਂ ਚਾਹੇ ਨਰਾਗ ਜੀ ਤੁਸੀਂ ਆਂ ਚਾਹੇ ਬਾਕੀ ਪ੍ਰਸਲੇ ਭਰਾ ਨੇ ਜਾਂ ਪਟਿਆਲਾ ਵਾਸੀ ਨੇ ਤੁਸੀਂ ਸਾਰੇ ਮਾਮ ਬਲੇਸ਼ੋਰ ਬਣੇ ਹੋ ਤੁਹਾਨੂੰ ਸਾਰਿਆਂ ਨੂੰ ਬਿਲਦਿਆਂ ਗਹਿਰਿਆਂ ਤੋਂ ਲੱਖ ਲੱਖ ਵਧਾਈਆਂ ਗੁਰੂ ਜੀ ਤੋਂ ਬਾਅਦ ਤੁਸੀਂ ਇਹ ਸੇਵਾ ਕੀਤੀ ਹੈ ਤੁਹਾਨੂੰ ਇਹ ਪੱਕ ਜਿਹੜੀ ਹੈ ਮਿਲੀ ਹੈ ਗੁਰੂ ਜੀ ਨੂੰ ਧੰਨਵਾਦ ਕਰਾਂਗੇ ਇਸ ਤੋਂ ਬਾਅਦ ਮਾਈ ਦਾ ਮੱਥਾ ਟੇਕਣ ਤੋਂ ਬਾਅਦ ਤੁਰੰਤ ਸੈਕਟਰ 45 ਚ ਜਿੱਥੇ ਗੁਰੂ ਜੀ ਬ੍ਰਾਮਲੀਨ ਸਮਾਦੀ ਲਈ ਸੀ ਮਹਾਰਾਜ ਜੀ ਨੇ ਉਹਨਾਂ ਇਸ ਤੋਂ ਬਾਅਦ ਸਿੱਧਾ ਸੈਕਟਰ 45 ਦੇ ਵਿੱਚ ਉਹਨਾਂ ਨੂੰ ਨਮਸਤਕ ਹੋਣ ਲਈ ਜਾਵਾਂ ਕਿਉਂਕਿ ਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰਕੇ ਆਵਾਂਗਾ ਇਹ ਜ਼ਿੰਮੇਵਾਰੀ ਉਹਨਾਂ ਦੀ ਸੀ ਤੇ ਸਾਰਾ ਕੁਝ ਉਹਨਾਂ ਦਾ ਹੈ ਤੇ ਉਹਨਾਂ ਦੇ ਰਹਗਾ ਮਹਾਰਾਜ ਜੀ ਮੈਨੂੰ ਆਪਣੇ ਤਰ੍ਹਾਂ ਧਰਮ ਤੇ ਚੱਲਣ ਦੀ ਜਿਹੜੀ ਤਾਕਤ ਆ ਉਹ ਹਮੇਸ਼ਾ ਬਖਦੇ ਰਹਿਣ ਤੇ ਹਿੰਦੂ ਸਿੱਖ ਭਾਈਚਾਰੇ ਦਾ ਜਿਹੜਾ ਪੁਲ ਆ ਉਹ ਮੈਨੂੰ ਬਣਾ ਕੇ ਰੱਖਣ ਜਿਹੜਾ ਸਨਾਤਨ ਦੇ ਵਿੱਚ ਹੁਣ ਕਿਤੇ ਕਿਤੇ ਦੇਖਣ ਨੂੰ ਮਿਲਦਾ ਹੈ ਕਿ ਆਪ ਦੇ ਵਿੱਚ ਬਹੁਤ ਸਾਰਾ ਫਾਲ ਪਿਆ ਹੋਇਆ ਨਜ਼ਰ ਆਉਂਦਾ ਇਹਨੂੰ ਦੂਰ ਕਰਨ ਲਈ ਕੀ ਸੇਵਾ ਕਰਵਾਉਂ ਦੇਖੋ ਸਮਾਂ ਜਿਹੜਾ ਬੜੀ ਵੱਡੀ ਚੀਜ਼ ਆ ਸਮੇ ਨੇ ਹਮੇਸ਼ਾ ਹੀ ਜਿੱਦੇ ਮਰਜੀ ਕਾੜਵੇਂ ਉਹ ਸਮਾਪਤ ਕੀਤੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਆਇਕਤਾ ਤੇ ਜਿਹੜੀ ਅਖੰਡਤਾ ਉਹ ਦੁਬਾਰਾ ਫਿਰ ਇੱਕ ਹੋਏਗੀ ਅੱਜ ਵੀ ਤੁਸੀਂ ਦੇਖ ਰਹੇ ਮੇਰੇ ਜਿਹੜੇ ਦੂਜੇ ਭਰਾ ਨੇ ਕੇਰ ਜੀ ਮੇਰੇ ਨਾਲ ਖੜੇ ਆ ਹੋਰ ਸਾਥੀ ਜਿੰਨੇ ਖੜੇ ਆ ਲੱਖ ਵੱਖ ਜਥੇ ਬੰਦੀਆਂ ਨੇ ਜਿੰਨੇ ਆਗੂ ਨੇ ਉਹ ਸਾਰੇ ਆਏ ਹੋਏ ਨੇ ਤੇ ਇਹ ਏਕਤਾ ਦਾ ਹੀ ਸਬੂਤ ਹੈ ਜੀ ਇੱਕ ਨਾਰਾ ਬਹੁਤ ਪ੍ਰਚਲਿਤ ਹੋ ਰਿਹਾ ਉਸ ਕਿ ਕਿੰது ਕਰਨ ਤੋਂ ਹੁੰਦਾ ਬਟੋਰੇ ਤੋਂ ਕਟੋਗੇ ਇਸ ਨੂੰ ਕਿੰਨਾ ਦੇਖਦੇ ਹੋ ਬਿਲਕੁਲ ਉਹ ਨਾਰਾ ਜਿਹੜਾ ਜੀ ਸਰਜੀਤ ਹੋਣਾ ਚਾਹੀਦਾ ਕਰ ਕਰ ਪਹੁੰਚਣਾ ਚਾਹੀਦਾ ਹਰੇਕ ਸਨਾਤਨੀ ਤੱਕ ਪਹੁੰਚਣਾ ਚਾਹੀਦਾ ਕਿਉਂਕਿ ਜਿਹੜਾ ਸਾਡਾ ਟਾਈਮ ਹੈ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਇਹ ਜਿਹੜੀ ਜਨਰੇਸ਼ਨ ਤੇ ਉਹਨਾਂ ਦੀ ਕਾਊਂਟਿੰਗ ਸਾਡੇ ਤੋਂ ਬਹੁਤ ਵੱਡੀ ਹੈ ਤੇ ਜੇ ਅਸੀਂ ਵਟਾਂਗੇ ਤਾਂ ਬਿਲਕੁਲ ਕਟਾਂਗੇ ਇਕੱਠੇ ਰਵਾਂਗੇ ਤਾਂ ਹਮੇਸ਼ਾ ਸੁਰੱਖਿਅਤ ਰਵਾਂਗੇ ਇੱਕ ਮਹਾਮੰਡੇ ਤੇ ਜਿਹੜੀ ਕੋਸਟ ਹੈ ਉਹਦੀ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ ਕਿੰਨੇ ਗੋਲ ਜ਼ਿੰਮੇਵਾਰੀਆਂ ਤੇ ਕਿੰਨਾ ਕੁ ਤਾਕਤ ਪਟਿਆਲੇ ਦੇ ਬਾਹਰ ਦੇਖੋ ਸਮਾ ਤਾਂ ਮਾਈ ਦੇ ਹੁਕਮਾਂ ਨਾਲ ਦੇਣਾ ਪਰ ਪਟਿਆਲੇ ਦਾ ਜੰਪਾਲ ਹੋਣ ਕਰਕੇ ਪਟਿਆਲੇ ਦੀ ਗੱਦੀ ਹੋਣ ਕਰਕੇ ਪਟਿਆਲੇ ਤੋਂ ਪੰਜਰਤਪੁਰ ਪੰਚਾਨੰਦ ਗਿਰੀ ਮਹਾਰਾਜ ਹੋਣ ਕਰਕੇ ਸਮਸਤ ਭਾਰਤ ਨਾਲ ਪਹਿਲ ਹੈ ਜਿਹੜੀ ਪਟਿਆਲੇ ਨੂੰ ਰਹੇਗੀ